ਦੋਸਤੋ, ਅੱਜ ਮੈਂ ਤੁਹਾਨੂੰ ਵਿਖਾ ਰਿਹਾ ਇੱਕ ਸਿਆਸੀ ਦਿਨ ਮਜੀਠੇ ਹਲਕੇ ਦਾ, ਕਿਵੇਂ ਦਾ ਰਹਿੰਦਾ ਸਿਆਸੀ ਦਿਨ। ਤਿਆਰ ਤਿਉਰ ਹੋ ਗਏ ਚਿੱਟੇ ਪਾ ਕੇ, ਗੱਡੀਆਂ ਰੈਡੀ ਨੇ ਤੇ ਹੁਣ ਆਪਾਂ ਨਿਕਲ ਜਾਣਾ ਆ। ਘਰੋਂ ਨਿਕਲਦੇ ਇੱਕ ਤੇ ਆ ਨਾ ਥੋੜਾ ਜਿਹਾ ਜਾਮ, ਅੰਮ੍ਰਿਤਸਰ ਵੈਸੇ ਇਹਨਾਂ ਦਿਨਾਂ 'ਚ ਪੂਰਾ ਹੀ ਜਾਮ ਰਹਿੰਦਾ।
ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਲਾਇ ਰਹਾ ਲਿਵ ਤਾਰ।
ਜਾਮ ਤੋਂ ਬਾਅਦ ਹਾਈਵੇ ਤੇ ਚੜ੍ਹ ਕੇ ਤੇ ਰੱਬ ਦਾ ਨਾਂ ਲੈ ਕੇ ਫਿਰ ਅੱਗੇ ਆਪ ਦਾ। ਅੱਜ ਸਾਡੇ ਬਾਦਲ ਸਾਹਿਬ ਨੇ ਆਉਣਾ ਹਲਕੇ 'ਚ ਤੇ ਬੱਸ ਪਿੰਡੋਂ ਬੰਦਿਆਂ ਦੀ ਭਰ ਕੇ, ਕੁਛ ਜਿਹੜੇ ਬੰਦੇ ਮਨਾਉਣ ਮਨਾਉਣ ਵਾਲੇ ਉਹਨਾਂ ਦੇ ਘਰਾਂ 'ਚੋਂ ਜਾ ਕੇ ਉਹਨਾਂ ਨੂੰ ਉਠਾ ਕੇ ਲਿਆ ਕੇ ਤੇ ਗੱਡੀ 'ਚ ਬਹਿ ਕੇ ਸੱਜਣਾ ਮਿੱਤਰਾਂ ਦੇ ਨਾਲ
ਮਾੜੀ ਮੋਟੀ ਜਾਂਦੀ ਹੋਊਗੀ। ਵਧੀਆ ਬਣਾਵਾਂਗੇ ਮੋਟੀ ਮੋਟੀ। ਆਹੋ ਡਾਕਟਰ ਸਾਹਿਬ, ਹੱਥ ਦੀ ਨਹੀਂ ਲੈਣੇ। ਉਹ ਉਹ ਜਿਹੜਾ ਗੋਲ ਜਿਹਾ ਵਿੱਚ ਇੱਕ ਉਹ ਲੱਭੋ, ਕੈਮਰਾ ਹੋਣਾ।
ਉੱਥੇ ਰੈਲੀ ਤੇ ਜਾ ਰਹੇ ਹਾਂ।
ਤੈਨੂੰ ਤੈਨੂੰ ਚੈੱਕ ਕਰ ਲੈਣਾ ਹੀ ਓਏ।
ਇਹ ਮੈਂ ਸੋਚਿਆ ਯਾਰ ਸਾਰੇ ਬਾਕੀ ਜਿਹੜੀਆਂ ਮਤਲਬ ਤਰੀਕੇ ਦੇ ਵਲੌਗ ਜਾਂ ਕੁਝ ਵੀ ਕਹਿ ਲਓ ਉਹ ਆਉਂਦੇ ਆ, ਇਦਾਂ ਦਾ ਵਲੌਗ ਕਦੀ ਵੀ ਨਹੀਂ ਆਇਆ ਕੋਈ ਸਿਆਸੀ ਬੰਦਾ ਜਿਹੜਾ ਆਪਦੇ ਜੀਵਨ ਦਾ ਇੱਕ ਦਿਨ ਵਿਖਾਵੇ।
ਚਾਰ ਤੇ ਚਾਰ ਪਈਆਂ ਆ ਲੈ, ਚਾਰੇ ਚਾਰੇ ਦਿਓ ਆਪਣੀ। ਮੈਨੂੰ ਬੜਾ ਮਾਣ ਹੈ ਤੁਹਾਡੇ ਤੇ। ਤੇ ਦੇਖੋ, ਕੱਲੀ ਗੁਨੀਬ ਹੈ, ਤੁਹਾਡਾ ਫਰਜ਼ ਹੈ। ਤੇ ਮੈਂ ਇੰਨਾ ਕਹਿ ਦੇਣਾ, ਅਫਸਰਾਂ ਨੂੰ ਕਹਿਣਾ ਚਾਹਣਾ, ਜੇ ਪੋਲਿੰਗ ਵਾਲੇ ਦਿਨ ਕੋਈ ਧੱਕਾ ਹੋਇਆ, ਫਿਰ ਤੁਸੀਂ ਵੀ ਤਿਆਰ ਰਹੋ, ਤੁਹਾਡੇ ਤੇ ਵੀ ਮੌਕ ਸਹੀ ਟਾਈਮ ਤੇ ਐਕਸ਼ਨ ਹੋਊਗਾ ਜੇ ਤੁਸੀਂ ਕਾਨੂੰਨ ਤੋੜਿਆ। ਆ ਲੋਕਾਂ ਦੀ ਆਪਣਾ ਡੈਮੋਕ੍ਰੈਟਿਕ ਰਾਈਟ ਹੈ ਵੋਟ ਪਾਉਣੀ। ਜੇ ਤੁਸੀਂ ਕਹਿੰਦੇ ਆ ਵੀ ਧੱਕਾ ਕਰਕੇ, ਨਾਲੇ ਯਾਰ ਮਜੀਠੀਆ ਵਾਲੇ ਤੁਸੀਂ ਕਿਵੇਂ ਧੱਕਾ ਕਰਦੇ ਹੋਗੇ? ਪਰਵਾਹ ਨਾ ਕਰੋ, ਜੇ ਲੋੜ ਪਈ ਮੈਨੂੰ ਟੈਲੀਫੋਨ ਕਰ ਲਿਓ। ਪਰ ਤਕੜੇ ਤੁਹਾਡੇ ਤੇ ਮੈਨੂੰ ਮਾੜਾ ਮਾਣ ਹੈ ਯਾਰ, ਤੁਸੀਂ ਤਾਂ ਡਰੇ ਨਹੀਂ, ਪਰਵਾਹ ਹੀ ਨਹੀਂ ਕੀਤੀ। ਆ ਲੜਾਈ ਹੁਣ ਤੁਹਾਡੀ ਹੈ, ਬਿਕਰਮ ਸਿੰਘ ਮਜੀਠੀਆ ਤੇ ਗੁਨੀਬ ਦੀ ਨਹੀਂ, ਆ ਲੜਾਈ ਤੁਹਾਡੀ ਹੈ। ਇੰਨਾ ਹੀ ਕਹਿ ਕੇ ਅੱਗੇ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਤ ਕਰਾਵੇ ਸਾਡੀ, ਹਨਾ?
ਹੂੰ ਬਿਲਕੁਲ।
ਤੇ ਆਪਾਂ ਫਿਰ ਇਕੱਠਿਆਂ ਨਾਲ ਜਾਣਾ ਵਾ ਉਦੋਂ, ਨਾ ਸਾਨੂੰ ਭੁੱਲ ਜਿਓ।
ਕਿਹਦੇ ਵੱਲ?
ਵਧਾਈ ਦੇਣ ਜਾਣਾ ਵਾ।
ਹੂੰ
ਉਹ ਮੈਂ ਪੈਸੇ ਕਢਾਉਣੇ ਯਾਰ।
ਉਹ ਹਿਲਦੀ ਹੁੰਦੀ ਜੇ ਉਹ ਚੱਲਣ ਡਈ ਤੇ ਫਿਰ ਹਿੱਲਣੀ ਹੈ।
ਸੋ ਰੈਲੀ ਤੋਂ ਅਸੀਂ ਫ੍ਰੀ ਹੋ ਕੇ ਤੇ ਹੁਣ ਜਿਹੜੇ ਸਾਡੇ ਨਾਲ ਆਏ ਸੀਗੇ ਵਰਕਰ ਪਿੰਡੋਂ, ਉਹਨਾਂ ਦੀ ਬੱਸ ਅਸੀਂ ਤੋਰਤੀ ਆ।
ਬੱਸ ਕੇ ਗਾਂਹ ਉਹਦੇ ਵੱਲ, ਸੋਨੂ ਵੱਲ ਫਿਰੋ, ਹੈਰੀ ਵੱਲ ਫਿਰੋ। ਇਹ ਮੇਰੇ ਮਹਾਂ ਤੇ ਕਿਤੇ ਆਪਣਾ ਸਮਾਂ ਇਹੋ ਜਿਹਾ ਆਉਂਦਾ
ਤੇ ਸਵੇਰ ਦਾ ਬਿਨਾਂ ਖਾਣ ਪੀਣ ਤੋਂ ਹੀ ਤੁਰੇ ਫਿਰਦੇ ਸੀ, ਹੁਣ ਕੁਛ ਥੋੜਾ ਜਿਹਾ
ਤੁਸੀਂ ਲਿਆਉਂਦੇ ਸਿਆਸਤ ਦੀ।
ਹੈ। ਪਰ ਇਹ ਆ ਵੀ ਤੁਸੀਂ ਇਸ ਵਕਤ ਛੇ ਕੁ ਵਜੇ ਹੀ ਹੋ ਜਾਂਦੇ ਜੇ ਉਸ ਪਾਸੇ।
ਮੰਚਿੰਗ ਕਰਕੇ ਤੇ ਫਿਰ ਅਸੀਂ ਵੀ ਪਿੰਡ ਨੂੰ ਚਲੇ ਜਾਣਾ।
ਇਹਨਾਂ ਦੱਸ।
ਫਿਰ ਲਾਉਣੀ ਦੁਬਾਰਾ ਲਾ ਦੇ।
ਦੱਸ ਦੱਸ ਦੱਸੋ ਡਾਕਟਰ ਸਾਹਿਬ। ਹਾਂ, ਇਹ ਸਾਡੇ ਡਾਕਟਰ ਸਾਹਿਬ ਨੇ ਜੀ ਢਡਿਆਲੇ ਨੱਤਾਂ ਤੋਂ, ਇਹਨਾਂ ਨੇ ਚੌਦਾਂ ਸਾਲ ਮੋਟਰਸਾਈਕਲ ਚਲਾਇਆ ਇਕੱਲੇ ਬਾਦਲ ਸਾਹਿਬ ਦੀ ਫੋਟੋ ਲਾ ਕੇ, ਅਜੇ ਤੱਕ ਮੋਟਰਸਾਈਕਲ ਉਹ ਉਹੀ ਆ।
ਪੰਜੀ ਫੋਟੋ ਲਾ ਕੇ ਚਲਾਇਆ।
ਹੁਣ ਦੋਹਰੇ ਡੀਕਣ ਡਏ ਵੀ ਆਉਣ ਸਰਕਾਰਾਂ ਤੇ ਫਿਰ।
ਇੱਕ ਵਾਰ ਮੇਰੇ ਨਾਲ ਬਹਿ ਗਏ ਘਸੀਟਪੁਰਿਓਂ, ਮੇਰਾ ਮੁਲਾਜ਼ਮ ਇੱਕ ਬਹਿ ਗਿਆ, ਸਰੂਪ ਵਾਲੀ ਚੌਂਕੀ ਆ, ਤੇ ਉਹ ਕਹਿੰਦਾ ਫੋਟੋ ਲਾਈ ਨਾ ਨਾ ਫਿਰ ਦੁਬਾਰਾ ਆ ਜਾਣਾ ਈ।
ਹਾਂ ਹਾਂ
ਸੱਚੀ ਗੱਲ ਜੀ, ਆਹ ਗੱਲ ਕਹੀ ਮੈਨੂੰ ਉਹਨੇ।
ਲਓ ਜੀ, ਸੁਣ ਲਓ।
ਅਮਰ ਹੋ ਗਿਆ ਤੇ ਜਾ ਦੁਨੀਆ ਤੋਂ, ਮੈਂ ਇੱਥੇ ਕੀ ਲੈਣ ਡਿਆ।
ਅਮਰ ਹੋ ਗਿਆ।
ਸੋ ਸਾਰਿਆਂ ਨੂੰ ਘਰੋਂ ਘਰੀ ਪਹੁੰਚਾ ਕੇ ਤੇ ਮੈਂ ਖੇਤਾਂ ਵੱਲ ਆ ਗਿਆ। ਇੱਕ ਤੇ ਥੋੜ੍ਹਾ ਵੇਖਣਾ ਸੀ ਪਾਪੂਲਰਾਂ ਦੇ ਵਿੱਚ ਪਾਣੀ ਪੂਣੀ ਲਾਉਣ ਦੀ, ਕਿਉਂਕਿ ਗਾਂਹ ਸਿਆਲ 'ਚ ਫਿਰ ਮੁੜ ਕੇ ਨਾ ਇਹ ਸੁੱਕਦਾ ਹੀ ਨਹੀਂ, ਕਿਉਂਕਿ ਇਹ ਜ਼ਮੀਨ 'ਚ ਅਸੀਂ ਲਾਉਂਦੇ ਕੁਛ ਨਹੀਂ, ਜੋ ਘਾਹ ਘੂਹ ਹੁੰਦਾ ਜਾਂ ਕੁਛ ਵੀ ਅਸੀਂ ਵੱਢ ਕੇ ਉੱਤੇ ਹੀ ਵਿੱਚ ਹੀ ਮਿਲਾ ਮਲੂ ਦਈਦਾ, ਮਲਚਿੰਗ ਕਰ ਦਈਦੀ ਹੈ, ਉਹ ਫਿਰ ਨਾ ਸੁੱਕਦਾ ਨਹੀਂ। ਸੋ ਕੁਛ ਕਾਫੀ ਦਿਨ ਹੋ ਗਏ ਸੀ ਇੱਕ ਇਹਨਾਂ ਦੀ ਗਰੋਥ ਗਰਾਥ, ਕਿਉਂਕਿ ਹੁਣ ਪੱਤੇ ਝੜ ਜਾਣੇ, ਹੁਣ ਨਾ ਇਹਨਾਂ ਨੇ ਵਧਣਾ ਨਹੀਂ ਬਹੁਤਾ ਦੋ ਤਿੰਨ ਮਹੀਨੇ, ਫਿਰ ਜਦੋਂ ਪੱਤੇ ਨਵੇਂ ਆਉਣੇ ਆ ਫਿਰ ਇਹਨਾਂ ਦੀ ਗਰੋਥ ਸ਼ੁਰੂ ਹੋਣੀ ਆ। ਸੋ ਗਰੋਥ ਚੈੱਕ ਕਰਨੀ ਸੀਗੀ, ਕਿਉਂਕਿ ਕਦੀ ਟਾਈਮ ਲੱਗਦਾ ਹੀ ਨਹੀਂ, ਕਈ ਕਈ ਵਾਰ ਕਈ ਕਈ ਦਿਨ ਨਹੀਂ ਆਈਦਾ। ਤੇ ਨਾਲੇ ਕਣਕ ਵੱਲ ਵੀ ਵੇਖ ਜੀਏ। ਇਹ ਕਣਕ ਸਭ ਤੋਂ ਪਛੇਤੀ ਹੈ ਜੀ ਮੇਰੀ, ਤੇ ਹਰਿਆਉਲ ਜੀ ਤੇ ਦਿਖਣ ਲੱਗ ਗਈ ਪੈਲੀ 'ਚ, ਜਿੱਥੇ ਜਿੱਥੇ ਪੈਚਿਸ ਖਾਲੀ ਨੇ ਅਜੇ, ਉਹ ਵੀ ਪੰਜ ਚਾਰ ਦਿਨਾਂ ਤੱਕ ਮੈਨੂੰ ਲੱਗਦਾ ਨਿਕਲ ਆਉਣਗੇ। ਜਿਹੜਾ ਕਹਿ ਦਈਏ ਜਾਂ ਸਾਡੇ ਪਿੰਡਾਂ ਦਾ ਜਿਹੜੀ ਸਿਆਸਤ ਦਾ ਕਲਚਰ ਹੈ ਉਹ ਇੱਦਾਂ ਦਾ ਹੈ ਜੀ ਕਿ ਪ੍ਰੇਮ ਪਿਆਰ ਨਾਲ ਸਵੇਰੇ ਪਹਿਲਾਂ ਸਾਰਿਆਂ ਨੂੰ ਉਠਾ ਕੇ ਘਰੋਂ ਘਰੀ ਪ੍ਰੇਮ ਪਿਆਰ ਨਾਲ ਬਹਾ ਕੇ, ਤੇ ਜੋ ਵੀ ਜਿਹੜੇ ਖਾਸ ਸੱਜਣ ਨੇ ਉਹ ਨਾਲ ਹੁੰਦੇ ਆ, ਜਿਨ੍ਹਾਂ ਨੇ ਚੌਵੀ ਘੰਟੇ ਜਦੋਂ ਮਰਜ਼ੀ ਹਾਕ ਮਾਰ ਲਓ ਉਦੋਂ ਹੀ ਉੱਠ ਪੈਣਾ, ਉਹ ਨਾਲ ਬਹਿ ਜਾਂਦੇ ਆ। ਤੇ ਜਿਨ੍ਹਾਂ ਨੂੰ ਕਦੀ ਕਿਤੇ ਵਗਾਰਨਾ ਉਹਨਾਂ ਨੂੰ ਫਿਰ ਬੱਸ 'ਚ ਲੈ ਜੀਦਾ। ਸੋ ਪ੍ਰੇਮ ਦੀਆਂ ਖੇਡਾਂ ਨੇ ਸਾਰੀਆਂ। ਜੇ ਤੁਸੀਂ ਕਹੋ ਨਾ ਬਦਮਾਸ਼ੀ ਨਾਲ ਪੰਜਾਬ 'ਚ ਜਾਂ ਧੱਕੇ ਨਾਲ ਲੰਮੀ ਸਿਆਸਤ ਚੱਲ ਜੇ, ਤੇ ਪੰਜਾਬ ਦਾ ਇਹ ਕਲਚਰ ਨਹੀਂ ਹੈਗਾ, ਬਿਹਾਰ ਦਾ ਜ਼ਰੂਰ ਹੈਗਾ ਕਿ ਬਾਹੂਬਲੀ ਕਲਚਰ ਬਿਹਾਰ 'ਚ ਹੈਗਾ। ਸਾਡੇ ਪੰਜਾਬ 'ਚ ਇਹ ਹੈ ਕਿ ਤੁਸੀਂ ਠੀਕ ਹੈ ਤੁਹਾਡੇ ਕੋਲ ਤਾਕਤ ਹੋਵੇ, ਮਤਲਬ ਇੰਨੇ ਕੁ ਜੋਗੇ ਤੁਸੀਂ ਹੋ ਕਿ ਤੁਹਾਡੇ ਉੱਤੇ ਨਾ ਕੋਈ ਚੜ੍ਹੇ, ਚਾਹੇ ਕਿੱਡਾ ਕੋਈ ਬਦਮਾਸ਼ ਹੋਵੇ, ਤੇ ਉੱਤੇ ਨਾ ਤੁਸੀਂ ਕਿਸੇ ਨੂੰ ਚੜ੍ਹਨ ਦਿਓ, ਘੇਰ ਕੇ ਰੱਖੋ, ਠੋਕ ਕੇ ਰੱਖੋ, ਤੇ ਅਦਰਵਾਈਜ਼ ਪ੍ਰੇਮ ਰੱਖੋ। ਬਦਮਾਸ਼ ਵੀ ਤੁਹਾਡੇ ਆਪਣੇ ਹੁੰਦੇ ਆ, ਉਹ ਵੀ ਨਾਲ ਹੀ ਚੱਲਦੇ ਆ, ਤੇ ਲੋਕ ਤਾਂ ਚਲੋ ਪ੍ਰੇਮ ਦੇ ਵਜਰੀ ਹੁੰਦੇ ਹੀ ਆ। ਸੋ ਇੱਦਾਂ ਦਾ ਜਿਹੜਾ ਉਹ ਸਾਡਾ ਸਿਸਟਮ ਹੈ ਜੀ। ਬਦਮਾਸ਼ਾਂ ਬਦਮੂਸ਼ਾਂ ਨੂੰ ਵੀ ਅਸੀਂ ਬੁੱਕਲ 'ਚ ਹੀ ਰੱਖੀਦਾ, ਦੋਸਤੀ 'ਚ ਹੀ ਰੱਖੀਦਾ, ਤੇ ਜਿਹੜੇ ਆਪਣੇ ਲੋਕ ਨੇ ਉਹਨਾਂ ਨਾਲ ਅਸੀਂ ਹਮੇਸ਼ਾ ਹੀ ਦਿਨ ਰਾਤ ਹੀ ਖਲੋਤੇ ਹੁੰਦੇ ਹਾਂ, ਇਸ ਕਰਕੇ ਉਹ ਵੀ ਨਾਲ ਖਲੋਂਦੇ ਆ। ਸੋ ਇੱਦਾਂ ਦਾ ਦਿਨ ਸੀਗਾ ਅੱਜ ਦਾ। ਹੁਣ ਅਸੀਂ ਖੇਤ ਆ ਗਏ, ਬਾਕੀ ਸਾਰੀਆਂ ਤੁਹਾਡੇ ਨਾਲ। ਮੇਰੇ ਮਨ 'ਚ ਹੀ ਸੀ, ਮੈਂ ਕਿਹਾ ਇਹ ਵੀ ਪਾ ਕੇ ਵੇਖੀਏ ਕਿ ਕੀ ਲੋਕਾਂ ਦਾ ਇਹਦੇ 'ਤੇ ਪ੍ਰਤੀਕਰਮ ਆਉਂਦਾ, ਕਿ ਯਾਰ ਕਿਵੇਂ ਦਾ ਸਿਆਸੀ ਦਿਨ ਹੁੰਦਾ ਜਾਂ ਸਿਆਸੀ ਬੰਦੇ ਦਾ ਦਿਨ ਕਿਹੋ ਜਿਹਾ ਹੁੰਦਾ। ਸੋ ਵੇਖਣ ਲਈ ਧੰਨਵਾਦ ਜੀ।